ਚਾਚਾ, ਛੇਤੀ ਚੱਲ ਨਾ।
ਇਹਦਾ ਖੜ ਜਾ, ਮੈਥੋਂ ਨਹੀਂ ਚੜ੍ਹੀ ਗਈ ਇੰਨਾ ਛੇਤੀ।
ਤੈਨੂੰ ਪਤਾ ਚਾਚਾ ਲੰਗੜਾ ਹੈਗਾ, ਕੌਣ ਮਖੌਲ ਕਰਦਾ ਹੁੰਦਾ ਚਾਚੇ ਨਾਲ?
ਹੋਰ ਚਾਚੇ ਨੂੰ ਟਿੱਚਰਾਂ ਕਰਦੇ ਹੋ ਯਾਰ।
ਚਾਚਾ ਤਾਂ ਗੋਲੀ ਵਾਂਗੂ ਜਾਂਦਾ ਸੀ।
ਇਹਦਾ ਉਦੋਂ ਤਾਂ ਉਹ ਸੀਗਾ।
ਭੱਜ ਲੈਂਦਾ ਸੀ ਮੈਂ ਤਾਂ।
ਜੋ ਜਾਨ ਜਾਨ ਗਿਆ, ਤੇਰੀ ਜਾਨ ਤੇ ਬਣੀ ਹੋਵੇ।
ਯਾਰ, ਸੰਗ ਸਾਂਭ ਕੇ ਰੱਖ ਚਾਚੇ ਦਾ।
ਲੈ ਚੱਕ ਆਪਦਾ ਤੀਰ।
ਇਹਨੂੰ ਇੱਥੇ ਉਹ ਕਿੱਲੇ ਤੇ ਟੰਗ ਦੇ ਉਹ ਤੇ।
ਉਹ ਤੇ ਟੰਗ ਲਾ।
ਹਾਂ।
ਟੰਗ।
ਟੰਗ ਦੇ ਇਹਨੂੰ, ਕੀ ਨਹੀਂ ਕਰਦੇ।
ਆ ਚੱਕ।
ਤੇ ਇੱਧਰ ਰੱਖ ਦੇ ਸਮਾਨ ਆਪਣਾ।
ਉਧਰ ਰੱਖ। ਸਮਾਨ ਇਹ ਅੰਦਰ ਧਰ ਦਿੰਦੇ।
ਨਹੀਂ, ਇੱਥੇ ਉਹ ਨਹੀਂ, ਮੈਂ ਇਸੇ ਹੀ ਆ ਬਸ।
ਲੈਣਾ ਜੇ। ਆਹੀ ਚੁੱਲ੍ਹੇ ਤੇ ਬਣਾਏਗਾ?
ਹਾਂ, ਇਸੇ ਤੇ ਹੀ ਬਣਾਵਾਂਗੇ।
ਹਾਂ, ਠੀਕ ਹੈ।
ਬਸ।
ਸਾਨੂੰ ਫੋਨ ਲਾ ਲਈਂ ਜਦੋਂ ਬਣਾਉਣਾ ਹੋਇਆ, ਤੇ ਆਹ ਤੂੰ ਰੱਖਿਆ ਕਰ।
ਛਿੱਲ ਛੁੱਲ ਕੇ ਬਣਾ ਤੇ ਅਸੀਂ ਓਨੇ ਚ ਨਹਾ ਕੇ ਆਉਣੇ ਆ।
ਹਾਂ, ਠੀਕ ਆ ਸ਼ੇਰਾ, ਮੈਂ ਬਣਾਉਣਾ ਬਸ ਤੇ ਤੁਸੀਂ ਆ ਜਿਓ।
ਠੀਕ ਆ।
ਆਥਣੇ ਜੇ ਬਣਾਵਾਂਗੇ ਬਸ। ਮੈਂ ਛਿੱਲ ਛੁੱਲ ਕੇ ਰੱਖ ਦੋ, ਚੀਰਦਾ ਮੈਂ ਗੰਢੇ ਗੁੰਡੇ।
ਠੀਕ ਆ, ਚੰਗਾ।
ਚੰਗਾ ਭਾਈ।
ਛਿੱਲ ਲਈਂ ਹੁਣ ਇਹਨੂੰ।
ਚੰਗਾ।
ਵਧੀਆ ਵਧੀਆ ਤੜਕਾ ਵਧੀਆ ਲਾ ਲਈਂ।
ਕੋਈ ਨਾ, ਕੋਈ ਨਾ ਸ਼ੇਰਾ, ਯਾਦ ਕਰੇਗਾ ਵੀ ਚਾਚੇ ਨੇ ਖਵਾਇਆ ਸੀ ਕਦੇ। ਟਾਈਮ ਬਾਹਲਾ ਹੋ ਗਿਆ ਯਾਰ, ਮੀਟ ਹੀ ਦੇਖ ਲਈਏ, ਮੱਚ ਹੀ ਨਾ ਜਾਵੇ ਕਿਤੇ। ਪਤਾ ਨਹੀਂ ਸਾਲਾ ਮੱਚ ਹੀ ਨਾ ਜਾਵੇ। ਨਾ, ਕੱਚਾ। ਇਹ ਤਾਂ ਨਹੀਂ ਲੋਟ ਆਉਣਾ। ਜਵਾਕ ਜੇ ਵੀ ਨਹੀਂ ਆਏ, ਚੱਲ ਆਪੇ ਦੇਖ ਲੈਣਗੇ। ਆਏ ਹਾਏ, ਪਈ ਜਾਂਦੀ ਹੁਣ ਤਾਂ, ਇੰਨੇ ਆ ਜਾਣਗੇ, ਰਿੱਝ ਜੂਗਾ।
ਉਹ ਦਿਲ ਤਾਂ ਬਹੁਤ ਖੜਾ ਯਾਰ, ਮੈਨੂੰ ਤਾਂ ਬਿਠਾ ਲਿਆ ਹੋਊ ਨਾ ਚਾਚੇ ਨੇ।
ਸੇਕ ਫੂਕ ਹੈਗਾ?
ਸੇਕ ਤਾਂ ਉਹ ਕਰਕੇ ਰੱਖਦਾ ਹੱਲ ਇੰਨੇ ਕੁ ਦਾ। ਉਹ ਪਿਆ ਦੇ। ਹੋਰ ਚਾਚਾ, ਸਹੀ ਆ?
ਆ ਗਏ ਸ਼ੇਰਾ?
ਹਾਂ।
ਆ ਜਾ ਭਾਈ, ਬਹਿ ਜਾ।
ਪੈਰੀਂ ਪੈਣਾ ਚਾਚਾ।
ਓਏ ਠੀਕ ਆ ਭਾਈ, ਠੀਕ ਆ ਚਾਚਾ।
ਖੜਾ ਹੋ ਜਾ, ਖੜਾ ਹੋ ਜਾ।
ਇਹ ਕੌਣ ਆ ਭਾਈ?
ਇਹ ਉਹ ਜਿਹੜਾ ਆਪਾਂ ਮੁੰਡਾ ਨਹੀਂ ਲਗਾਇਆ ਸੀ ਪਹਿਲਾਂ ਸ਼ਿਕਾਰ ਤੇ?
ਹਾਂ।
ਉਹਨੂੰ ਕੰਮ ਪੈ ਗਿਆ, ਫਿਰ ਮੈਂ ਇਹਨੂੰ ਲਿਆਇਆ।
ਫਿਰ ਮੈਂ ਆ ਗਿਆ ਚਾਚਾ, ਮੈਂ ਕਿਹਾ ਬੋਟੀ ਬੋਟੀ ਖਾ ਆਵਾਂਗੇ।
ਹਾਂ ਭਾਈ, ਮੇਰੇ ਤਾਂ ਫਿਰ ਆਏਂ ਆ ਨਾ ਵੀ ਦੰਦ ਹੈ ਹੀ ਨਹੀਂ, ਚੱਬੀਦੇ ਨਹੀਂ ਹੱਡ ਹੁੱਡ ਤਾਂ।
ਕੋਈ ਨਾ, ਕੋਈ ਨਾ ਚਾਚਾ।
ਪੋਲਾ ਪੋਲਾ ਖਵਾ।
ਖਾ ਲਾਂਗੇ।
ਬਸ ਭਾਈ, ਕੋਈ ਨਾ, ਤੂੰ ਬਹਿ ਜਾ, ਐਂ ਜੇ ਨਾ ਕਰ।
ਤੇ ਮੀਟ ਮੂਟ ਤਾਂ ਭਾਈ ਮੈਂ ਦੇਖ ਲਿਆ ਸੀ। ਤੇ ਤੁਸੀਂ ਮਾੜਾ ਜਿਹਾ ਚੈੱਕ ਕਰ ਲਿਓ।
ਹਾਂ ਚਾਚਾ, ਦੇਖ ਲਾਂਗੇ।
ਹਜੇ ਕੱਚਾ ਸੀ ਥੋੜਾ ਜਿਹਾ ਜਦੋਂ ਮੈਂ ਦੇਖਿਆ।
ਕੱਚਾ ਸੀ?
ਹਾਂ।
ਠੀਕ ਆ।
ਤੁਸੀਂ ਦੇਖੋ, ਮੈਂ ਪਿਆ ਗਾ ਯਾਰ, ਮੇਰਾ ਥੋੜਾ ਜਿਹਾ ਐਂ ਲੱਗਦਾ ਸਰੀਰ ਨੂੰ ਮੈਂ।
ਕੋਈ ਨਾ ਚਾਚਾ, ਤੂੰ ਪੈ ਜਾ, ਅਸੀਂ ਦੇਖ ਲੈਂਦੇ ਆਂ। ਹਾਂ, ਅਸੀਂ ਦੇਖ ਕੋਈ ਨਾ, ਕੋਈ ਨਾ।
ਨਹੀਂ ਬਣਿਆ।
ਕੋਈ ਗੱਲ ਨੀ।
ਬਣਾ ਲਾਂਗੇ, ਬਣਾ ਲਾਂਗੇ।
ਦੇਖੋ ਚੈੱਕ ਕਰ।
ਮੀਟ ਤਾਂ ਬਣਿਆ ਰਿਹਾ।
ਮੀਟ ਤਾਂ ਬਣਿਆ ਪਿਆ ਯਾਰ। ਮੀਟ ਤਾਂ ਬਣਿਆ ਪਿਆ ਗਾ।
ਬਣ ਗਿਆ ਸ਼ੇਰਾ?
ਹਾਂ ਚਾਚਾ।
ਪਾ ਲਓ ਭਾਈ ਫਿਰ, ਖਾਣ ਲੱਗੇ ਹੁਣ।
ਆਲੇ ਬਾ।
ਹੋਰ ਤੜਕੇ ਦੇ ਫਿਰਦੇ ਰਹੇ ਵੱਟਾਂ 'ਚ ਵੱਜਦੇ।
ਚਾਚਾ, ਪੈਗ ਪੁੱਗ ਨਹੀਂ ਹੈਗਾ ਫਿਰ? ਨਹੀਂ ਹੈਗਾ ਫਿਰ।
ਪੈਗ ਲਾਉਣਾ ਸ਼ੇਰਾ?
ਹੋਰ ਲਾ ਲਾਂਗੇ ਫਿਰ, ਪੈਗ ਬਿਨਾਂ ਕਿੱਥੇ ਟੱਪਦਾ।
ਆ ਅੰਦਰ ਆਪਣੀ ਪਈ ਆ ਹਰੀ ਜਿਹੀ ਬੋਤਲ, ਚੱਕ ਲਿਆ।
ਚੱਕ ਕੇ ਲਿਆ ਓਏ ਤੂੰ।
ਜਾ ਭਾਈ, ਚੱਕ ਕੇ ਲਿਆ।
ਲੈ ਚਾਚਾ, ਕੀ ਲਿਆਉਣਾ ਚਾਚਾ?
ਇਹ ਇੱਥੇ ਬੋਤਲ ਪਈ ਆ, ਤੂੰ ਤਾਂ ਨਹੀਂ ਲਾਉਂਦਾ ਬਾਈ?
ਪਾ ਲਈ ਪਾਣੀ ਪੂਣੀ। ਪੈਗ ਬਿਨਾਂ ਫਿਰ ਕਾਹਨੂੰ ਟੱਪਦਾ ਇਹ ਸੁੱਕਾ।
ਹਾਂ, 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 ਮੈਨੂੰ ਤਾਂ ਐਂ ਸੀ ਤੁਸੀਂ ਲਾਉਂਦੇ ਨਹੀਂ।
ਉਹ ਕਾਹਨੂੰ ਬਾਪੂ, ਫਿਰ ਚਾਚਾ ਸਰੀਰ ਜਿਹਾ ਬਣ ਜਾਂਦਾ ਇਹਨੇ ਨਾਲ। ਸਰੀਰ ਜਿਹਾ ਟੁੱਟੀ
ਇਹ ਤਾਂ ਨਹੀਂ ਲਾਉਂਦਾ, ਤੂੰ ਤਾਂ ਨਹੀਂ ਲਾਉਂਦਾ ਸ਼ੇਰਾ?
ਨਾ, ਨਾ ਚਾਚਾ, ਮੈਂ ਤਾਂ ਨਹੀਂ।
ਲਾ ਲੂਗਾ ਘੁੱਟ।
ਲਾਉਂਦਾ ਨਹੀਂ?
ਲਾ ਲੂ, ਲਾ ਲੂ।
ਲਾਉਣਾ ਤਾਂ ਭਾਈ ਲਾ ਲਾ। ਲੈ ਭਾਈ ਫਿਰ ਮੈਂ ਤਾਂ ਤਾਂ ਹੀ ਬਹਿ ਜਾ ਭਾਈ, ਮੈਥੋਂ ਤਾਂ ਬੈਠਾ ਨਹੀਂ ਜਾਣਾ।
ਲੈ ਚਾਚਾ, ਪਾਣੀ।
ਕਿੰਨਾ ਕੁ ਪਾਣੀ ਲਾਏਗਾ ਚਾਚਾ ਤੂੰ?
ਬਸ ਭਾਈ, ਥੋੜੀ ਕੰਮ, ਬਸ, ਬਸ, ਬਸ। ਲੈ ਭਾਈ, ਚੱਕੋ ਸ਼ੇਰਾ ਪੈਗ ਫਿਰ। ਲੈ ਆ ਚੱਕ ਭਾਈ, ਕੇਰਾਂ ਆ ਚੱਕ।
ਆ ਚੱਕ।
ਉਹ ਮੈਂ ਤਾਂ
ਲਾ ਲਾ, ਲਾ ਲਾ, ਕੁਛ ਨਹੀਂ ਹੁੰਦਾ, ਪਤਲਾ ਹੀ ਹੈ, ਪਤਲਾ। ਲਾ ਲਾ, ਲਾ ਲਾ।
ਮੈਂ ਫਿਰ ਡਿੱਗ ਪਿਆ ਜੀ ਪੀ ਕੇ।
ਨਹੀਂ, ਨਹੀਂ, ਆ ਲੈ ਭਾਈ, ਲਾ। ਲੈ ਸ਼ੇਰਾ ਤੂੰ।
ਉਹ ਲੈ, ਲੈ, ਲੈ।
ਬਾਹਲੀ ਕਾਹਲੀ ਕਰ।
ਚਲੋ ਭਾਈ।
ਤੇਜ਼ੀ ਬਾਹਲੀ ਲਈ ਹੁਣ ਤੋਂ।
ਸੇਬਾਂ ਵਾਲੀ ਲਿਆਂਦੀ ਹੈ ਸ਼ੇਰਾ ਇਹ।
ਸਮਾਨ ਹੀ ਬਾਹਲਾ ਤਕੜਾ ਚਾਚਾ।
ਕਦੋਂ ਲੈ ਆਇਆ ਚਾਚਾ ਓਏ?
ਇਹ ਤਾਂ ਸ਼ੇਰਾ ਸਪੈਸ਼ਲ ਕੰਪਨੀ ਚੋਂ ਮੰਗਾਈ ਹੈ ਸ਼ੇਰਾ, ਇਹ ਤਾਂ ਸੇਬਾਂ ਸਪੈਸ਼ਲ ਕੰਪਨੀ ਵਾਲੀ ਆ। ਇੱਥੇ ਸੇਬ ਵਾਲੀ ਆ ਫੋਟੋ ਬਣੀ ਹੋਈ ਆ, ਦੇਖ ਸੇਬ ਬਣਿਆ ਹੋਇਆ, ਕੱਚੇ ਸੇਬਾਂ ਵਾਲੀ ਆ ਇਹ ਵੀ ਇਹ।
ਮਹਿੰਗੀ ਲੱਗਦੀ ਆ ਚਾਚਾ ਯਾਰ, ਬਾਹਲੀ ਕੌੜੀ ਸੀ।
ਕੌੜੀ ਸੀ ਨਾ, ਆਪਾਂ ਪਾਣੀ ਥੋੜਾ ਜਿਹਾ ਵੱਧ ਪਾਇਆ ਕਰਦੇ।
ਮੀਟ ਮੂਟ ਵੀ ਪੂਰਾ ਤਕੜਾ ਬਣਿਆ ਪਿਆ ਚਾਚਾ ਨਾ।
ਹਾਂ, ਉਹ ਖਰਗੋਸ਼ ਆ, ਖਰਗੋਸ਼ ਤਾਂ ਹੀ ਹੁੰਦਾ ਭਾਈ ਫਿਰ।
ਵੱਟ ਕੱਢ
ਓਏ ਪੂਰੂ, ਘਰੇ ਈ ਆ?
ਸ਼ੇਰਾ, ਕੋਈ ਬੋਲ ਮਾਰੀ ਜਾਂਦਾ?
ਲੱਗਦਾ ਤਾਂ ਹੈ ਚਾਚਾ।
ਚਲੋ ਭਾਈ, ਮੈਂ ਦੇਖਦਾ ਗਾ ਤੇ ਤੁਸੀਂ ਬੈਠੋ ਹਨਾ।
ਦੇਖ ਆ, ਦੇਖ।
ਖੜ ਜਿਓ ਕਿਤੇ, ਕੱਲੀ ਖਾ ਲਓ ਭਾਈ।
ਕੋਈ ਨਾ, ਕੋਈ ਨਾ,
ਪੈਰ ਝੱਟ ਲੈ ਲੈ।
ਲੈ ਆ ਜਾ ਚਾਚਾ, ਤੇਰੀ ਸੋਟੀ।
ਸੋਟੀ ਲਿਆ ਭਾਈ, ਸੋਟੀ ਤਾਂ ਫੜਾ ਦੇ।
ਰੂ।
ਓਏ ਆ ਗਿਆ, ਆ ਗਿਆ, ਹਾਂ ਦੱਸ।
ਉਹ ਮੈਂ ਤਾਂ ਤੈਨੂੰ ਐ ਕਹਿਣ ਆਇਆ ਸੀ ਯਾਰ।
ਹਾਂ।
ਬੁੜੀਆਂ ਕਹਿੰਦੀਆਂ ਬੋਤਲ ਉਹ ਜੁੱਠੀ ਕਾਹਨੂੰ ਚੜਾਉਣੀ ਆ।
ਅੱਛਾ।
ਤੂੰ ਆ ਨਵੀਂ ਬੋਤਲ ਚੜਾ ਦੀ।
ਅੱਛਾ।
ਮੈਂ ਤੈਨੂੰ ਐ ਕਹਿਣ ਆਇਆ ਸੀ, ਤੂੰ ਮੈਨੂੰ ਉਹ ਬੋਤਲ ਦੇ ਦੇ, ਆ ਲੈ ਜਾ।
ਹਾਂ। ਉਹ ਮੋੜਾਂ ਤੈਨੂੰ ਹੁਣ?
ਉਹ ਮੋੜ ਦੇ ਫਿਰ ਯਾਰ, ਬੁੜੀਆਂ ਕਹਿੰਦੀਆਂ ਜੁੱਠੀ ਨਹੀਂ ਚੜਾਉਂਦੇ ਹੁੰਦੇ ਬੋਤਲ।
ਚੱਲ ਮੈਂ ਲਿਆਉਣਾ ਭਾਈ।
ਲਿਆ ਫਿਰ। ਆ ਕਿਹੜੇ ਬੈਠੇ ਆ ਉਹ?
ਓ ਚਾਚਾ, ਆਇਆ ਆਇਆ, ਓਏ ਤੂੰ ਵੀ ਆਇਆ ਚਾਚਾ।
ਕੀ ਕਰੀ ਜਾਂਦੇ ਹੋ?
ਘਰ ਦੇ ਬੰਦੇ, ਆ ਜਾ।
ਕਰੀ ਕੀ ਜਾਂਦੇ ਹੋ?
ਹੋਰ ਨਹੀਂ ਚਾਚਾ, ਹੋਰ ਚਾਚਾ ਪੈਰੀਂ ਪੈਣਾ।
ਹਾਂ, ਜਿਉਂਦਾ ਰਹਿ, ਜਿਉਂਦਾ।
ਆ ਜਾ।
ਸਤਿ ਸ੍ਰੀ ਅਕਾਲ ਚਾਚਾ।
ਚਾਚਾ ਲਾ ਲਾ।
ਬਾਈ ਆਇਆ।
ਕੀ ਕਰੀ ਜਾਂਦੇ ਹੋ?
ਆ ਕੁਛ ਨਹੀਂ ਚਾਚਾ, ਪੈਗ ਪੁੱਗ ਲਾਉਂਦੇ ਸੀ। ਆ ਜਾ, ਲਾ ਲਾ, ਤੂੰ ਵੀ ਲਾਉਣੀ ਆ।
ਨਾ ਨਾ, ਮੈਂ ਤਾਂ ਲਾ ਕੇ ਆਇਆ। ਤੂੰ ਤਾਂ ਕਹਿੰਦਾ ਸੀ ਆਹ ਬੋਤਲ ਚੜਾ ਕੇ ਆਉਣੀ ਐ, ਤੂੰ ਇੱਥੇ ਆਪ ਹੀ ਡੱਫੀ ਜਾਂਦਾ ਇਹ।
ਓਏ ਇਹ ਤਾਂ ਮੇਰੀ ਰਾਏ ਕੈਂਸਲ ਹੋ ਗਈ ਫਿਰ ਜਾਣ ਦੀ, ਮੈਂ ਕਿਹਾ ਫੜਾ ਕੇ ਕਿੱਧਰ ਆਉਣੀ।
ਰਾਏ ਕਾਹਨੂੰ ਕੈਂਸਲ ਹੋਈ ਐ? ਮੈਨੂੰ ਮੂਰਖ ਬਣਾਉਂਦਾ ਸੀ ਤੂੰ, ਹੈਂ? ਨਾ ਤੂੰ ਜੱਫਣ ਵਾਸਤੇ ਉਹ ਕਰ ਲਿਆ।
ਓਏ ਨਹੀਂ, ਓਏ ਨਹੀਂ, ਓਏ ਓਏ
ਯਾਰ।
ਉਹ ਮਾਰ।
ਕੋਈ ਨੀ ਹੁੰਦਾ ਚਾਚਾ, ਤੂੰ ਵੀ ਲਾ ਲਈ ਥੋੜਾ ਥੋੜਾ, ਬੁੜੀਆਂ ਨੂੰ ਕੀ ਪਤਾ ਲੱਗਦਾ ਹੁੰਦਾ।
ਬੁੜੀਆਂ ਵਾਲੀ ਗੱਲ ਨਹੀਂ ਯਾਰ, ਮੇਰੇ ਤੋਂ ਊਂ ਲਿਆਉਂਦਾ ਇਹ।
ਕੋਈ ਨਾ, ਕੋਈ ਨਾ, ਆ ਜਾ, ਆ ਜਾ, ਘੁੱਟ ਘੁੱਟ
ਮੈਨੂੰ ਮੂਰਖ ਬਣਾ ਕੇ ਮਾਤਾ ਦੇ ਨਾਂ ਤੇ ਝੂਠ ਬੋਲਦਾ ਹੈ।
ਘੁੱਟ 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 ਤੂੰ ਲਾ ਲਈ।
ਨਹੀਂ।
ਲਾ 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 ਲਾ, ਬਹਿ ਜਾ, ਬਹਿ ਜਾ।
ਸ਼ਾਮ ਦੇ ਬੈਠਿਆ, ਸ਼ਾਮ ਦੇ ਬੈਠਿਆ ਸ਼ੇਰਾ ਭਾਈ, ਖੜਾ
ਆ ਗਿਆ ਚਾਚਾ, ਆ ਗਿਆ। ਘਾਬਰ ਨਾ, ਘਾਬਰ ਨਾ।
ਹਾਂ, ਇੱਕ ਖੜ ਜਾ ਇੱਕ ਮਿੰਟ ਸ਼ੇਰਾ, ਮੈਂ ਆਹ ਬੱਦਰੀ ਵੀ ਲੋਟ ਕਰ ਹੀ ਲਵਾਂ। ਓਹੋ, ਚੱਪਲ ਵੀ
ਲਿਆ ਮੈਂ ਪਾ ਦੇਣਾ ਚਾਚਾ।
ਚੱਲ ਭਾਈ।
ਚਾਚਾ, ਖੜਾ ਹੋ, ਖੜਾ ਹੋ।
ਓਹੋ।
ਬਾਲਵਾ ਤਾਂ ਨਹੀਂ ਬਚਣਾ ਚਾਚਾ।
ਠੀਕ ਆ, ਠੀਕ ਆ ਭਾਈ, ਤੇਰੇ ਨਾਲ ਬਹਿ ਜਾਓ ਭਾਈ।
ਬਹਿ ਜਾ।
ਤੈਨੂੰ ਲਾਓ।
ਉੱਥੇ ਬਸ।
ਨਾ ਤੈਨੂੰ ਗੱਪ ਬੋਲਣ ਦੀ ਕੀ ਲੋੜ ਸੀ?
ਕੋਈ ਨਾ ਚਾਚਾ, ਬਹਿ ਜਾ ਨਦੇ।
ਓਏ ਕੋਈ ਨਾ।
ਬਹਿ ਜਾ ਚਾਚਾ ਉੱਥੇ।
ਮੈਂ ਤਾਂ ਇਹ ਕਹਿੰਦਾ ਸੀਗਾ, ਆ ਵੀ ਖੋਲ ਹੀ ਲੈਂਦਾ, ਆ ਵੀ ਖੋਲ ਹੀ ਲੈਂਦਾ।
ਨਾ ਪਿਆਵਾਂ ਤੈਨੂੰ ਹੋਰ ਮੈਂ?
ਓਏ ਓਏ ਓਏ।
ਚਾਚਾ, ਬਹਿ ਜਾ, ਬਹਿ ਜਾ। ਉਹ ਚਾਚਾ, ਇਹ ਤਾਂ ਮਹਿਫਲ ਬਣੀ ਆ, ਲਾ ਲੈਂਦਾ, ਚੰਗਾ ਸਾਹਾ ਬਣਾਇਆ ਗਾ। ਭੂਰੂ ਦੇ ਲੱਗੇ ਆ ਜੋ ਮਸਾਂ ਤਾਂ ਮਹਿਫਲ ਬਣੀ ਆ।
ਪਹਿਲੇ ਹੀ ਮੈਨੂੰ ਗੱਪ ਬੋਲ ਕੇ ਲੈ ਆਇਆ।
ਚਾਚਾ, ਮੰਨੀ ਦੀ ਹੁੰਦੀ ਆ, ਬਹਿ ਜਾ।
ਆਖਿਆ ਨਾ ਕਰ ਚਾਚਾ।
ਹੋਰ ਇਹਨਾਂ ਨਾਲ। ਲੈ ਫਿਰ ਤੂੰ ਪਾ ਚਾਚੇ ਨੂੰ ਪੈਗ ਪੁੱਗ ਲਾਉਂਦਾ, ਚਾਚਾ ਵੀ ਲਾਊਗਾ, ਪਾ ਦੇ।
ਅੱਛਾ।
ਐਂ ਕਰ ਸ਼ੇਰਾ, ਫਿਰ ਮੋਟਾ ਜਿਹਾ ਪਾ ਦੀ, ਫਿਰ ਮੋਟਾ ਜਿਹਾ ਪਾ ਦੀ ਮੈਨੂੰ।
ਪਾ ਦੇ, ਪਾ ਦੇ।
ਐਂ ਕਰ ਸ਼ੇਰਾ ਫਿਰ।
ਹਾਂ ਚਾਚਾ।
ਮੈਨੂੰ ਇਹ ਤੋਂ ਵੀ ਵੱਡਾ ਪਾਈਂ, ਇਹ ਤੋਂ ਵੀ ਵੱਡਾ ਪਾਈਂ।
ਅੱਛਾ।
ਹਾਂ।
ਇਹ ਤੋਂ ਵੱਡਾ?
ਹਾਂ। ਹਾਏ।
ਸਾਰੀ ਪਾ ਦੇ, ਘੁੱਟ ਤਾਂ ਰਹਿ ਗਈ।
ਉਹ ਦੂਜੀ ਬੋਤਲ ਆ, ਕੋਈ ਨੀ ਹੁੰਦਾ।
ਦੂਜੀ
ਲੈ ਸ਼ੇਰਾ, ਆ ਵੀ ਖੋਲ ਲਾ ਫਿਰ ਅੱਜ।
ਲਿਆ, ਲਿਆ, ਚੱਕ।
ਚੱਕ ਚਾਚਾ ਓਏ।
ਆ ਦੇ ਸ਼ੇਰਾ, ਦਬਾ ਦਬ ਪਾ ਦੇ, ਇਹ ਤੋਂ ਵੱਡਾ ਪਾਈਂ।
ਲੈ ਚਾਚਾ, ਤੂੰ ਤਾਂ ਪੀ ਲਾ।
ਚੱਕੋ ਚਾਚਾ।
ਹਾਂ ਸ਼ੇਰਾ, ਰੁੱਖੀ ਪੀਊਂਗਾ, ਪਾਣੀ ਨਾ ਪਾ ਦੀਂ।
ਅੱਛਾ ਚਾਚਾ, ਚੱਲ।
ਚਾਚਾ ਬਈ, ਚੜ੍ਹ ਜੂ ਤੈਨੂੰ ਚਾਚਾ।
ਰੁੱਖੀ ਪੀਊਂਗਾ ਚਾਚਾ।
ਥੋੜ੍ਹਾ ਜਿਹਾ ਪਾ ਲੈ ਚਾਚਾ।
ਮੇਰੇ ਮੌਰ ਸੇਕ ਤੇ ਦੁੱਖ ਹਟੂ।
ਸਾ
ਮੌਰ ਤੇਰੀ ਸੇਕਣੀ ਐ, ਹਲੇ ਹੋਰ ਸੇਕਣੀ ਸੀ, ਇਹਨਾਂ ਨੇ ਫੜ ਲਿਆ ਜਵਾਕਾਂ ਨੇ।
ਘਾਬਰੀ ਦਾ ਨਹੀਂ ਹੁੰਦਾ, ਕੋਈ ਨਾ, ਲਾ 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 ਲਾ। ਲਾ ਚਾਚਾ, ਲੈ ਚਾਚਾ, ਮੀਟ ਮੋਟਾ।
ਤੂੰ ਕੋਈ ਨਾ, ਖਾਨੇ ਆ ਜਰਾ।
ਹੁਣ ਬਾਬੇ ਦੀਆਂ ਕੱਢਦਾ ਸਿੱਟੇ।
ਹੋਰ ਪਾਵਾਂ ਚਾਚਾ?
ਕੀ ਹੋ ਗਿਆ ਚਾਚਾ?
ਉਦੋਂ ਤਾਂ ਕਹਿੰਦਾ ਸੀ ਰੁੱਖੀ ਪੀਊਂ, ਹੁਣ ਹਾਜ਼ਮੇ ਵੀ ਨਹੀਂ ਆਈ ਤੇਰੇ।
ਉਹ ਆ ਆ ਗਿਆ ਸ਼ੇਰਾ।
ਪਾਣੀ
ਮੈਂ ਤਾਂ ਰੁੱਖੀ ਪੀ ਜਾਂਦਾ।
ਮਾਤਾ ਦੇ ਨਾਂ ਤੇ ਗੱਪ ਮਾਰ ਕੇ ਪੀਂਦਾ ਸੀ, ਨਿਕਲਣੀ ਐ ਤਾਂ ਬਾਹਰ ਹੁਣ।
ਉਹ ਕੋਈ ਨਾ, ਮੈਂ ਨਾ ਹੁਣ ਐਂ ਕਰਾਂ।
ਕੀ ਕਰਦਾ?
ਆਏ ਹਾਏ, ਮੈਂ ਥੋੜ੍ਹਾ ਜਿਹਾ ਪਿਸ਼ਾਬ ਪਸ਼ੂਬ ਕਰ ਆਵਾਂ।
ਅੱਛਾ।
ਤੇ ਆਪਣੇ ਕੋਲ ਇੱਕ ਗਲਾਸ ਘੱਟ ਆ, ਮੈਂ ਉਹ ਲਿਆਉਣਾ ਗਾ।
ਹਾਂ।
ਲਿਆ ਲਿਆ।
ਤੁਸੀਂ ਸਾਰੀ ਨਾ ਪੀ ਜਾਓ ਨਾਲੇ।
ਅਸੀਂ ਇਹਨੇ ਕੋਈ ਨਾ,
ਕੋਈ ਨਾ, ਤੂੰ ਜਾ, ਜਾ, ਹੋ ਕੇ ਜਾ।
ਆ ਗਿਆ ਮੈਂ।
ਲੈ ਓ ਚਾਚਾ, ਉਹ ਤਾਂ ਵਗ ਗਿਆ।
ਚੱਕ ਦੇ ਕੰਮ ਚਾਚਾ। ਚਾਚਾ, ਤੂੰ ਛੱਡ ਗੁੱਸਾ, ਚੰਗਾ ਮੀਟ ਉਹਦਾ ਤੇ ਚੰਗੀ ਆਪਣੇ ਕੋਲੇ ਦਾਰੂ ਆ। ਤੂੰ ਗੱਪ ਮਾਰ ਕੇ ਲਿਆਇਆ ਸੀ ਉਹ ਤੈਨੂੰ ਤੇ ਖਿੱਚ ਦੇ।
ਲੈ ਸ਼ੇਰਾ, ਫਿਰ ਮੋਟਾ ਜਿਹਾ ਹੋਰ
ਪਾ ਮੋਟਾ ਚਾਚੇ ਨੂੰ ਪੈੱਗ ਓਏ। ਆ ਮੈਨੂੰ ਵੀ ਮਾੜਾ ਜਿਹਾ ਮੋਟਾ ਜਿਹਾ ਪਾ ਦੇ ਯਾਰ, ਕੁਛ ਨਹੀਂ ਬਣਦਾ, ਇਹਨੂੰ ਹੋਰ ਪਾ ਦੇ।
ਚੱਕ ਦੇ ਕੰਮ ਚਾਚਾ, ਚੱਕ ਦੇ, ਚੱਕ ਦੇ। ਚੰਗਾ ਮੀਟ ਆ, ਚੱਕ ਦੇ ਕੰਮ। ਚਾਚਾ, ਚੱਕ ਲੈ।
ਇਹ ਸਾਰੇ ਦੀ ਬੜੀ ਤੇਜ਼ ਆ।
ਲੈ ਖਾਓ ਸ਼ੇਰਾ। ਕਿਉਂ ਸ਼ੇਰਾ, ਚੀਰਦੀ ਜਾਂਦੀ ਹੈ ਨਾ, ਪਹਿਲੇ ਤੋੜ ਦੀ ਕੱਢੀ ਹੈ ਚਾਚੇ ਨੇ ਤੁਹਾਡੇ ਨੇ।
ਪੁੱਛ ਨਾ ਚਾਚਾ, ਬੜਾ ਸਵਾਦ ਹੀ ਬੜਾ ਦਿੰਦੀ ਆ।
ਚਾਚਾ।
ਆਉਂਦੇ ਆਉਂਦੇ, ਹੋਰ ਆਉਂਦੇ ਮੋਟਾ ਜਿਹਾ। ਆਉਂਦੇ ਆਉਂਦੇ ਮੋਟਾ ਜੀ।
ਕਰ ਓਏ।
ਬਸ ਬਸ, ਡੋਲ੍ਹ ਨਾ।
ਚੱਕ ਚਾਚਾ, ਪੈੱਗ ਹੈਗਾ ਇੱਕ ਤੇਰਾ।
ਲੈ ਸ਼ੇਰਾ, ਹੋਰ ਪਾ ਲੈ ਮੀਟ ਫਿਰ।
ਲਿਆਉਣਾ ਮੀਟ ਵਾਧੂ।
ਪਾ ਲਿਆ, ਪਾ ਲਿਆ, ਸਾਰੇ ਪਾ ਲਿਆ, ਸਾਰੇ ਹੀ।
ਇਹ ਪਾ ਲਿਆ, ਪਾ ਲਿਆ, ਮੀਟ ਵਾਧੂ ਪਿਆ।
ਉਹਨੂੰ ਤਾਂ ਛੱਡ ਪਰਾਂ, ਤੂੰ ਸਾਰਾ ਪਾ ਲਿਆ।
ਉਹਦੇ ਹੁਣ ਤਾਂ ਕਰ ਖਾਲੀ।
ਬੋਤਲਾਂ ਨੇ, ਬੋਤਲਾਂ।
ਐਸੇ ਫਿਰ ਪਾਓ ਫੇਰ। ਚੱਕ ਚਾਚਾ, ਚੱਕ ਚੰਗਾ। ਚੱਕ ਚਾਚਾ ਓਏ। ਹੋ ਗਈ ਖਾਲੀ।
ਓਏ। ਚੱਲ ਆ ਚਾਚਾ, ਰੋਟੀ ਖਾ।
ਲੈ ਸ਼ੇਰੂ, ਖਾ ਲਓ ਤੁਸੀਂ।
ਕੀ ਕੰਮ ਚਾਚਾ?
ਆਏ ਹਾਏ, ਸਾਲੇ ਖਾ ਲਗੇ ਦਬਾ ਦਬ, ਮੈਂ ਤਾਂ ਗਲਾਸ ਲੈ ਲੈ ਸ਼ੇਰੋ, ਮੈਂ ਵੀ ਗਲਾਸ ਲੈ ਆਇਆ, ਆਜੋ ਪਾ ਕੇ ਪੈਗ। ਸ਼ੇਰਾ, ਓਏ ਸ਼ੇਰਾ, ਓਏ ਸ਼ੇਰਾ, ਮੇਰੇ ਸਾਲੇ ਨੇ ਇਹਨੇ ਤਾਂ ਸਾਰੀ ਕਰੋਂਬੜ ਤਾਂ ਲੱਗਦਾ ਮੀਟ ਵੀ ਖਾ ਗਏ। ਚੱਲ, ਸ਼ੁਕਰ ਆ ਇੱਕ ਤਾਂ ਬਚਿਆ। ਆਹ ਗਲਾਸ ਚੱਕ ਲਾ ਮੀਟ। ਮੇਰਾ ਸਾਲਾ ਬੋਟੀ ਨਹੀਂ ਰਹੀ ਕੋਈ, ਆਈ ਨੀ ਲੋਟ ਆਉਂਦਾ, ਸਵਾਦ ਹੀ ਖਰਾਬ ਹੋ ਗਈ, ਮੈਂ ਤਾਂ ਪੀਣ ਵੀ ਨਹੀਂ ਖਾਦੀ। ਪਰੇ ਹੋ। ਆਏ ਮੇਰੇ ਸਾਲੇ ਨੇ ਕੁਛ ਵੀ ਨਹੀਂ ਛੱਡਿਆ। ਮੇਰੇ ਸਾਲੇ ਨੇ ਪੀਸ ਹੀ ਨਹੀਂ ਛੱਡਿਆ। ਹਾਏ ਓਏ, ਤੁਹਾਡਾ ਬਹਿ ਜੇ ਬੇੜਾ ਓਏ। ਓਏ, ਫਿਰ ਤਾਂ ਐਵੇਂ ਡਿੱਗਿਆ ਕੰਮ ਵੀ, ਕੰਮ ਖਰਾਬ ਹੀ ਗਿਆ ਫਿਰ ਤਾਂ। ਕੀ ਗੱਲ, ਮੇਰੇ ਸਾਲੇ ਖਾਈ ਗਏ। ਚੱਲ ਪੇਗ ਤਾਂ ਬਚਿਆ ਸੀਗਾ, ਇਹ ਲੱਗ ਗਏ। ਕੀ ਹੋ? ਮੇਰੇ ਸਾਲੇ ਨੂੰ ਗੋਲੀ ਮਾਰ। ਪਿਸਤੌਲ ਭਾਲ ਕਿੱਥੇ ਆ? ਪਿਸਤੌਲ ਤਾਂ ਹੈ ਨਹੀਂ, ਆ ਗੰਡਾਸੀ ਚੱਕ ਲਾ।